ਜਿਹੜੇ ਗ੍ਰਹਿ ਉਪਗ੍ਰਹਿ ਸੂਰਜ ਦੇ ਨੇੜੇ ਨੇ ਨਾ, ਉਹਨਾਂ ਦੇ ਉੱਤੇ ਪੌਣ ਪਾਣੀ ਕੁਝ ਹੋਰ ਹੈ, ਉੱਥੇ ਗਰਮੀ ਬਹੁਤ ਜ਼ਿਆਦੀ ਹੈ। ਮਰਕਰੀ ਜਿਹੜਾ ਪਲੈਨਟ ਉਹ ਸੂਰਜ ਦੇ ਨੇੜੇ ਹੈ। ਜਿਹੜੇ ਗ੍ਰਹਿ ਸੂਰਜ ਦੇ ਨੇੜੇ ਨੇ ਉਹਨਾਂ ਦੇ ਉੱਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਧਰਤੀ ਤੀਜੇ ਨੰਬਰ ਤੇ ਆਉਂਦੀ ਹੈ। ਇਹਦੇ ਤੋਂ ਪਹਿਲਾਂ ਦੋ ਗ੍ਰਹਿ ਨੇ ਜਿਹੜੇ ਸੂਰਜ ਦੇ ਨੇੜੇ ਨੇ ਔਰ ਇੰਨੀ ਗਰਮੀ ਹੈ ਉੱਥੇ, ਤੁਸੀਂ ਆਪ ਹਿਸਾਬ ਲਾ ਲਓ ਕਿ ਗਰਮੀਆਂ ਦੇ ਵਿੱਚ ਇੱਥੇ ਕਿੰਨੀ ਗਰਮੀ ਹੁੰਦੀ ਹੈ। ਔਰ ਜਿਹੜਾ ਸਾਡੇ ਤੋਂ ਗਾਂਹ ਬੈਠਾ ਹੈ, ਜਿਵੇਂ ਗਰਮੀ ਦੇ ਵਿੱਚ ਆਪਾਂ ਕਹਿੰਦੇ ਆਪਾਂ ਕੂਲਰ ਦੇ ਨੇੜੇ ਹੋ ਜਾਈਏ, ਪੱਖੇ ਦੇ ਨੇੜੇ ਹੋ ਜਾਈਏ, ਤੇ ਜਿਹੜਾ ਪਿੱਛੇ ਬੈਠਾ ਜਿਹੜਾ ਉਹ ਪਿੱਛੇ ਬੈਠਾ ਉਹਦੀ ਕੀ ਹਾਲਤ ਹੋਣੀ ਹੈ। ਸੂਰਜ ਦੇ ਸਾਹਮਣੇ ਲਾਈਨ ਵਿੱਚ ਲੱਗੇ ਹੋਏ ਨੇ ਗ੍ਰਹਿ ਉਪਗ੍ਰਹਿ, ਉਹ ਜਿਹੜਾ ਨੇੜੇ ਹੈ ਉਹਦੇ ਤੇ ਗਰਮੀ ਬਹੁਤ ਜ਼ਿਆਦਾ ਹੈ, ਜਿਹੜਾ ਸਭ ਤੋਂ ਦੂਰ ਹੈ ਉਹਦੇ ਤੇ ਠੰਡ ਬਹੁਤ ਜ਼ਿਆਦਾ ਹੈ। ਇਸੇ ਤਰ੍ਹਾਂ ਇਹ ਜਿਹੜੇ ਗਰਮੀ ਵਾਲੇ ਨੇ ਉਹਨਾਂ ਕਹਿਣਾ ਠੰਡ ਤੇ ਹੈ ਹੀ ਕਿਤੇ ਨਹੀਂ, ਤੇ ਜਿਹੜੇ ਠੰਡ ਵਾਲੇ ਨੇ ਉਹਨਾਂ ਕਹਿਣਾ ਗਰਮੀ ਤੇ ਹੈ ਹੀ ਕਿਤੇ ਨਹੀਂ। ਮੁਆਫ ਕਰਨਾ, ਸੰਗਤ ਵਿੱਚ ਆਪਾਂ ਸਾਰੇ ਹੀ ਬੈਠਦੇ ਆਂ, ਜਿਹੜਾ ਮਨ ਕਰਕੇ ਗੁਰੂ ਦੇ ਨੇੜੇ ਹੈ ਉਹਦਾ ਪੌਣ ਪਾਣੀ ਹੋਰ ਜੇ, ਜਿਹੜਾ ਮਨ ਕਰਕੇ ਗੁਰੂ ਤੋਂ ਦੂਰ ਬੈਠਾ ਉਹਦਾ ਪੌਣ ਪਾਣੀ ਕੁਝ ਹੋਰ ਹੈ। ਦੋਵਾਂ ਵਿੱਚ ਫਰਕ ਬੜਾ ਹੈ। ਜਿਹੜਾ ਤੇ ਨੇੜੇ ਬੈਠਾ ਉਹਨੂੰ ਪਿਛਲੇ ਦਾ ਪਤਾ ਹੈ ਕਿ ਇਹਦੇ ਵਿਚਾਰੇ ਕੋਲ ਕੁਝ ਨਹੀਂ, ਇਹਨੂੰ ਆਪਾਂ ਉਪਦੇਸ਼ ਦੇਣਾ ਹੈ। ਉਹ ਤਾਂ ਕਹਿਣਗੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਉਹ ਤੇ ਉਪਦੇਸ਼ ਕਰਨਗੇ। ਪਰ ਜਿਹੜਾ ਪਿੱਛੇ ਬੈਠਾ ਉਹ ਕਹਿੰਦਾ ਭਗਤੀ ਹੈ ਨਹੀਂ ਦੁਨੀਆ ਤੇ, ਆਖੋ ਸਤਨਾਮ ਸ੍ਰੀ। ਜਿਹੜਾ ਪਿੱਛੇ ਬੈਠਾ ਉਹ ਕਹਿੰਦਾ ਭਗਤ ਹੁੰਦੇ ਨਹੀਂ, ਸੰਤ ਹੁੰਦੇ ਨਹੀਂ। ਹੁਣ ਕਸੂਰ ਉਹਦਾ ਨਹੀਂ। ਜਿਹੜਾ ਗ੍ਰਹਿ ਸੂਰਜ ਤੋਂ ਬਹੁਤ ਜ਼ਿਆਦਾ ਦੂਰ ਹੈ, ਉੱਥੇ ਬਹੁਤ ਜ਼ਿਆਦਾ ਠੰਡ ਹੈ, ਉੱਥੇ ਰਹਿਣ ਬਸੇਰਾ ਬੜਾ ਔਖਾ ਹੈ, ਕਿਉਂਕਿ ਜਦੋਂ ਪਾਣੀ ਦੀ ਧਾਰ ਐਵੇਂ ਪਾਉਂਦੇ ਨੇ ਤੇ ਉਹ ਜੰਮ ਜਾਂਦੀ ਹੈ। ਇਹੋ ਜਿਹੇ ਵੀ ਇਲਾਕੇ ਹੈਗੇ ਨੇ, ਅੰਦਰੋਂ ਬੋਤਲ ਕੱਢ ਕੇ ਲਿਆਉਂਦੇ, ਜਿਵੇਂ ਗਲਾਸ ਵਿੱਚ ਪਾਉਣ ਲੱਗਦੇ ਉਹ ਗਲਾਸ ਤੱਕ ਪਹੁੰਚਦਿਆਂ ਜੰਮ ਜਾਂਦੀ, ਬਰਫ਼ ਬਣ ਜਾਂਦੀ ਹੈ। ਗੁਰਮੁਖ ਪਿਆਰਿਓ, ਇਹ ਰੁੱਤਾਂ ਬਦਲਦੀਆਂ ਨੇ, ਰੁੱਤਾਂ ਬਦਲਣ ਦੇ ਨਾਲ ਸਾਡੇ ਸੁਭਾਅ ਬਦਲਦੇ ਨੇ, ਸਾਡੇ ਲੀੜੇ ਕੱਪੜੇ ਬਦਲਦੇ ਨੇ। ਹੋਰ ਥੋੜ੍ਹੇ ਦਿਨਾਂ ਨੂੰ ਕੋਟੀਆਂ, ਸਵੈਟਰ ਤੇ ਜੈਕਟਾਂ ਲੱਭ ਲੈਣੀਆਂ ਆਪਾਂ। ਜਿਵੇਂ ਸੂਰਜ ਤੋਂ ਨੇੜੇ ਤੇ ਦੂਰ ਜਾਣ ਤੇ ਸਾਡੇ ਸੁਭਾਅ ਚੇਂਜ ਹੁੰਦੇ, ਸਾਡਾ ਹੀ ਸੁਭਾਅ ਨਹੀਂ ਚੇਂਜ ਹੁੰਦਾ, ਧਰਤੀ ਦਾ ਸੁਭਾਅ ਵੀ ਬਦਲ ਜਾਂਦਾ। ਆਖੋ ਸਤਨਾਮ ਸ੍ਰੀ। ਸਰਦੀ ਦੀਆਂ ਸਬਜ਼ੀਆਂ ਤੇ ਫਰੂਟ ਫਲ ਹੋਰ ਨੇ, ਗਰਮੀਆਂ ਦੇ ਫਲ ਤੇ ਸਬਜ਼ੀਆਂ ਹੋਰ ਨੇ, ਧਰਤੀ ਦਾ ਸੁਭਾਅ ਵੀ ਬਦਲ ਜਾਂਦਾ ਹੈ। ਹਾੜੀ ਤੇ ਸਾਉਣੀ ਅਸੀਂ ਫਸਲਾਂ ਦੇ ਸੁਭਾਅ ਬਦਲ ਜਾਂਦੇ ਨੇ, ਆਟਿਆਂ ਦੇ ਸੁਭਾਅ ਬਦਲ ਜਾਂਦੇ ਨੇ। ਤੇ ਗੁਰਮੁਖ ਪਿਆਰੋ, ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਹੈ ਉਹਦਾ ਕੁਝ ਨਹੀਂ ਬਦਲੇਗਾ।
ਆਖਦੇ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਫਿਰ ਆਖਿਆ ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਐਵੇਂ ਗੁਰਮੁਖ ਪਿਆਰਿਓ ਸੁਭਾਵਾਂ ਵਿੱਚ ਚੇਂਜ ਆਉਂਦਾ ਹੈ। ਸੂਰਜ ਦੇ ਨੇੜੇ ਰਹਿਣਾ, ਸੂਰਜ ਤੋਂ ਬਹੁਤ ਜ਼ਿਆਦਾ ਦੂਰ ਰਹਿਣਾ, ਉਹਦੇ ਰਹਿਣ ਸਹਿਣ, ਖਾਣ ਪੀਣ, ਉਹਦੇ ਬੋਲਣ ਚਾਲਣ ਵਿੱਚ ਫਰਕ ਹੈ। ਆਪਾਂ ਤੇ ਵੇਖਦੇ ਜਿਹੜੇ ਸਾਊਥ ਅਫਰੀਕਾ ਦੇ ਲੋਕ ਨੇ, ਉਹਨਾਂ ਦਾ ਰੰਗ ਬਹੁਤਾ ਕਾਲਾ ਹੈ। ਉਹ ਕਿਉਂ? ਉਹ ਸੂਰਜ ਦੇ ਬਹੁਤੇ ਉੱਥੇ ਸਿੱਧੀ ਧੁੱਪ ਵੱਜਦੀ ਹੈ ਤੇ ਉਹਨਾਂ ਦੇ ਰੰਗ ਵਿਚਾਰਿਆਂ ਦੇ ਹੋਰ ਤਰ੍ਹਾਂ ਦੇ, ਉਹਨਾਂ ਦਾ ਖਾਣਾ ਪੀਣਾ ਹੋਰ ਤਰ੍ਹਾਂ ਦਾ, ਉਹਨਾਂ ਦਾ ਰਹਿਣ ਬਸਹਿਣ, ਉੱਥੇ ਪਾਣੀ ਹੈ ਨਹੀਂ ਪਈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ ਕਿਤੇ ਥੁੜ ਹੈ ਤੇ ਕਿਤੇ ਬਹੁਤਾਤ ਹੈ। ਜਿਹੜਾ ਤੇ ਬੈਠਾ ਗੁਰੂ ਦੇ ਨੇੜੇ, ਉਹ ਕਹਿੰਦਾ ਗੁਰੂ ਕਾਮ ਧੇਨ ਪਾਰ ਜਾਤ ਹਰ ਹਰ ਰੁੱਖ। ਉਹ ਕਹਿੰਦਾ ਮੇਰੇ ਵਾਸਤੇ ਗੁਰੂ ਪਾਰ ਜਾਤ ਹੈ, ਗੁਰੂ ਕਾਮ ਧੇਨ ਹੈ, ਕਿਉਂਕਿ ਜੋ ਚਿਤਵਿਆ ਉਸੇ ਵਕਤ ਹੀ ਗੁਰੂ ਦੇ ਦਿੰਦਾ। ਇੱਕ ਪਿੱਛੇ ਬੈਠਾ ਉਹ ਦੂਰ, ਉਹ ਕਹਿੰਦਾ ਮੈਂ ਰਿੜਕ ਰਿੜਕ ਕੇ ਮਰ ਗਿਆ, ਮੈਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਦਿੱਤਾ ਨਹੀਂ। ਉਹ ਤੇਰੇ ਵਿੱਚ ਡਿਸਟੈਂਸ ਬਹੁਤ ਜ਼ਿਆਦਾ ਹੈ, ਮਨ ਕਰਕੇ ਬਹੁਤ ਪਿੱਛੇ ਫਿਰਦਾ। ਇੱਕ ਮਨ ਕਰਕੇ ਨੇੜੇ ਬੈਠਾ, ਉਹ ਰੱਜ ਗਿਆ, ਕਹਿੰਦਾ ਮੇਰੇ ਵਰਗਾ ਰਾਜਾ ਕੋਈ ਨਹੀਂ, ਬਾਦਸ਼ਾਹ ਬਣਾ ਦਿੱਤਾ ਮੈਨੂੰ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਉਹ ਸਿਫਤਾਂ ਕਰਕੇ ਹੀ ਰਾਜਾ ਬਣ ਗਿਆ। ਇੱਕ ਨੂੰ ਇੰਨਾ ਕੁਝ ਦਿੱਤਾ, ਉਹਦੇ ਵਾਸਤੇ ਕਹਿਣਾ ਪੈ ਗਿਆ, ਕਹਿੰਦੇ ਦਸ ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੇ। ਤੈਨੂੰ ਦਸ ਦਿੱਤੀਆਂ, ਇੱਕ ਨਹੀਂ ਮਿਲੀ ਤੇ ਉਹ ਰੁੱਸ ਕੇ ਹੀ ਬਹਿ ਗਿਆ ਮਹਾਰਾਜ ਨਾਲ, ਕਹਿੰਦਾ ਮੈਂ ਆਉਂਦਾ ਹੀ ਨਹੀਂ ਗੁਰਦੁਆਰਾ ਸਾਹਿਬ। ਕਹਿੰਦੇ ਫਿਰ ਉਹਨੂੰ ਸਮਝਾਇਆ, ਇੱਕ ਭੀ ਨਾ ਦੇ ਦਸ ਭੀ ਹਿਰ ਲੈ। ਜੇ ਉਹ ਇੱਕ ਨਹੀਂ ਦਿੱਤੀ, ਉਹ ਉਹ ਨਾ ਹੀ ਦਵੇ, ਪੱਕੀ ਨਾ ਦਵੇ, ਤੇ ਜਿਹੜੀਆਂ ਦਸ ਉਹ ਵੀ ਲੈ ਲਵੇ, ਤੇ ਫਿਰ ਉਹਨੂੰ ਕੀ ਕਰੇਗਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਚੀਜ਼ ਮਿਲੀ ਹੈ ਚਾਹੇ ਨਹੀਂ ਮਿਲੀ, ਤੂੰ ਧੌਣ ਨੀਵੀਂ ਕਰਕੇ ਇੱਥੇ ਨਮਸਕਾਰ ਕਰਦੇ, ਕਿਉਂਕਿ ਇੱਥੇ ਕਈਆਂ ਨੇ ਇਹ ਸਿਰ ਲਾਹ ਕੇ ਚੜਾ ਦਿੱਤੇ। ਆਖੋ ਸਤਨਾਮ ਸ੍ਰੀ। ਜਿੱਥੇ ਮੱਥਾ ਟੇਕਣ ਤੋਂ ਗੁਰੇਜ਼ ਕਰਦਾ ਹੈ ਨਾ, ਉੱਥੇ ਕਈਆਂ ਨੇ ਸੀਸ ਲਾਹ ਕੇ ਰੱਖ ਦਿੱਤੇ ਕਿ ਆ ਗੁਰੂ ਸਾਹਿਬ ਤੁਹਾਡਾ ਸੀਸ ਤੁਹਾਡੇ ਅਰਪਣ, ਤੁਹਾਡੇ ਚਰਨਾਂ ਦੇ ਵਿੱਚ ਮੇਰੀ ਹਾਜ਼ਰੀ ਲੱਗੇ। ਬਾਬਾ ਦੀਪ ਸਿੰਘ ਵਰਗੇ ਹੱਥ ਤੇ ਸੀਸ ਲੈ ਕੇ, ਤੇ ਜਿਹੜਾ ਦੂਰ ਬੈਠਾ ਸੀ ਉਹ ਕਹਿੰਦਾ ਇਦਾਂ ਨਹੀਂ ਹੋ ਸਕਦੀ, ਇਦਾਂ ਵੀ ਕਦੇ ਹੁੰਦੀ ਹੈ, ਸਿਰ ਤੋਂ ਬਗੈਰ ਵੀ ਕੋਈ ਜਾ ਸਕਦਾ। ਉਹਨਾਂ ਕਿਹਾ ਵਿਣ ਸਿਰ ਸੇਵ ਕਰੀਜੈ। ਬਾਣੀ ਵਿੱਚ ਬੜਾ ਸਮਾਂ ਪਹਿਲਾਂ ਲਿਖਿਆ ਕਿ ਬਿਨਾਂ ਸਿਰ ਤੋਂ ਵੀ ਸੇਵਾ ਹੁੰਦੀ ਹੈ।
ਉਹਨਾਂ ਨੇ ਪ੍ਰੂਫ ਕਰਤਾ, ਉਧਰ ਬੰਦ ਬੰਦ ਕੱਟੇ ਗਏ, ਉਧਰ ਆਰਿਆਂ ਦੇ ਥੱਲਿਓਂ ਦੀ ਲੰਘ ਗਏ। ਤੇ ਗੁਰਮੁਖ ਪਿਆਰਿਓ, ਜਿਹੜਾ ਦੂਰ ਬੈਠਾ ਸੀ ਉਹ ਕਹਿੰਦਾ ਇਹਦੇ ਚੋਂ ਇਹਨਾਂ ਨੂੰ ਕੀ ਮਿਲਿਆ? ਇਹਨੂੰ ਚੰਗਾ ਸੀ ਕਿ ਮੰਨ ਹੀ ਜਾਂਦੇ, ਜਿਵੇਂ ਹੁਣ ਕਈ ਉਵੇਂ ਹੀ ਮੰਨੀ ਬੈਠੇ ਨੇ, ਉਵੇਂ ਹੀ ਮੰਨੀ ਬੈਠੇ ਨੇ, ਕਹਿੰਦੇ ਸਾਨੂੰ ਦਿਓ ਜਿਹੜਾ ਨਾਮ ਦੇਣਾ ਸੀ, ਅੱਜ ਭਲਕੇ ਛੱਡ ਦੇ ਗੁਰੂ ਨੂੰ। ਗੁਰੂ ਸਾਹਿਬ ਨੇ ਕੁਝ ਉਹ ਤੇ ਕਹਿੰਦੇ ਮਾਈਕ ਤੇ ਬੋਲਦੇ ਉਹਨਾਂ ਬਾਬਿਆਂ ਕੋਲ ਜਾ ਕੇ, ਕਹਿੰਦੇ ਗੁਰੂ ਨੇ ਤੇ ਦਿੱਤਾ ਹੀ ਕੁਝ ਨਹੀਂ। ਆ ਜਿਹੜਾ ਵਾਜਾ ਵੱਜਦਾ ਹੈ ਨਾ, ਵਾਜਾ ਪਵਨ ਵਜਾਇਆ ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਤੇ ਜਿਹੜੇ ਨੌ ਦਸ ਦਰਵਾਜ਼ੇ ਨੇ, ਅੱਖਾਂ, ਨੱਕ, ਮੂੰਹ, ਕੰਨ, ਜਿਹੜੀਆਂ ਗੋਲਕਾਂ ਨੇ ਨੌ, ਇਹ ਉਹਨੇ ਪ੍ਰਗਟ ਕੀਤੀਆਂ ਨੇ। ਜੇ ਉਹ ਨਾ ਪ੍ਰਗਟ ਕਰਦਾ ਤੇ ਇਹ ਜ਼ਬਾਨ ਬੋਲਦੀ ਨਾ ਜਾ ਕੇ ਉੱਥੇ ਕਿ ਮੈਨੂੰ ਰੱਬ ਨੇ ਦਿੱਤਾ ਨਹੀਂ। ਸੋ ਗੁਰਮੁਖ ਪਿਆਰੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੱਡੇ ਦਾਤੇ ਨੇ। ਉਹ ਉਪਦੇਸ਼ ਆਪਾਂ ਕਮਾਉਣਾ ਹੈ ਘਰ ਜਾ ਕੇ। ਇਹ ਰੋਜ਼-ਰੋਜ਼ ਗੁਰਮੁਖ ਪਿਆਰਿਓ ਪ੍ਰਸ਼ਾਦ ਛਕਣਾ।